ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆ, ਇਸ ਵਿੱਚ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣ ਜਾ ਰਹੇ ਹਾਂ। ਉਸ ਤੋਂ ਪਹਿਲਾਂ ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਵਾੜਾ ਕਿਸ਼ਨਪੁਰਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਜਿਹੜਾ ਇਸ ਨੂੰ muktsar sahib ਲੱਗਦਾ ਹੈ ਜੀ। ਸੋ ਜਿਸ ਮੇਰੇ ਵੀਰ ਭਰਾ ਨੂੰ ਇਹ ਮੱਝ ਪਸੰਦ ਹੋਵੇ, ਪੜਤੇਜ ਹੋਵੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਸੰਪਰਕ ਨੰਬਰ ਉੱਪਰ ਦਿੱਤੇ ਗਏ ਹਨ ਦੋਸਤੋ, eight three six zero eight two one double zero five ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਦੋਸਤੋ ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਇਹ ਮੱਝ ਤੀਜਾ ਸੂਆ ਸੂਣ ਜਾ ਰਹੀ ਆ, ਤਕਰੀਬਨ ਕੁਝ ਕੁ ਦਿਨ ਹਜੇ ਦੋਸਤੋ ਲੈ ਕੇ ਜਾ ਸਕਦੀ ਹੈ ਬਾਈ ਹੋਰਾਂ ਦੇ ਕਹਿਣ ਮੁਤਾਬਕ। ਬਾਕੀ ਜਿਹੜਾ ਮਿਲਕ ਦੋਸਤੋ, ਬਾਰਾਂ ਲੀਟਰ ਦੀ ਘਰ ਦੀ ਮਿਲਕਿੰਗ ਬਾਈ ਹੋਰਾਂ ਨੇ ਕੀਤੀ ਹੋਈ ਆ ਪਹਿਲੇ ਦੂਜੇ ਸੂਏ ਦੇ ਵਿੱਚ। ਬਾਕੀ ਜਿਹੜਾ ਸਿੰਗਾਂ ਦੀ ਬਣਤਰ ਆ, ਕੱਦ ਕਾਠੀ ਆ, ਉਹ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਪਿੱਠ ਪੁੜੇ ਦੀ ਵੀ ਸੋਹਣੀ ਹੈਗੀ ਆ। ਬਾਕੀ ਥਣਾਂ ਦੀ ਬਣਤਰ ਸੋਹਣੀ ਹੈ, ਬਿਲਕੁਲ ਸਾਫ਼ ਥਣ ਹੈ ਦੋਸਤੋ, ਹਵਾਨਾ ਬੇਦਾਗ ਆ, ਕਿਸੇ ਤਰ੍ਹਾਂ ਦਾ ਵੀ ਕੋਈ ਇਸ ਮੱਝ ਦੇ ਵਿੱਚ ਨੁਕਸ ਨਹੀਂ ਹੈਗਾ ਗਾ। ਬਾਕੀ ਤੁਸੀਂ ਮੌਕੇ 'ਤੇ ਤਸੱਲੀ ਆਪਣੀ ਜਾ ਕੇ ਕਰ ਸਕਦੇ ਹੋ ਨੰਬਰਾਂ 'ਤੇ ਸੰਪਰਕ ਕਰਕੇ। ਮੁੱਲ ਦੋਸਤੋ ਇਸ ਮੱਝ ਦਾ ਜਿਹੜਾ ਬਹੱਤਰ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਕੀਤੀ ਗਈ ਆ। ਮੌਕੇ 'ਤੇ ਥੋੜ੍ਹੇ ਬਹੁਤੇ ਮਾਣ ਤਾਣ ਦੇ ਨਾਲ ਦੋਸਤੋ ਇਹ ਜਿਹੜੀ ਮੱਝ ਦਿੱਤੀ ਜਾਵੇਗੀ। ਜੋ ਮੇਰੇ ਵੀਰ ਭਰਾ ਚਾਹਵਾਨ ਹੋਣ, ਉਹ ਜ਼ਰੂਰ ਸੰਪਰਕ ਕਰਕੇ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।